ਚਿੱਟੇ ਦਾ ਬਦਲ ਅਫੀਮ ਪਹਿਲੀ ਗੱਲ ਤਾਂ ਮੈਂ ਉਹਨਾਂ ਨੂੰ ਵੀ ਪ੍ਰਾਰਥਨਾ ਕਰਦਾਂ ਕਿ ਕਿਸੇ ਨਸ਼ੇ ਦਾ ਕੋਈ ਬਦਲ ਨਹੀਂ ਹੁੰਦਾ ਇਹ ਕੋਈ ਸਾਈਕਾਟ੍ਰਿਸਟ ਹੋਵੇ ਜਾਂ ਮਾਨਸਿਕਤਾ ਦੇ ਵਿਸ਼ੇ ਦਾ ਮਾਹਿਰ ਹੋਵੇ ਉਸ ਤੋਂ ਸਲਾਹ ਲਈ ਜਾ ਸਕਦੀ ਹੈ ਪਰ ਮੈਂ ਜਨਤਾ ਨੂੰ ਵੀ ਅਪੀਲ ਕਰਾਂਗਾ ਕਿ ਇਹਨਾਂ ਲੀਡਰਾਂ ਦੇ ਜਿਹੜਾ ਬਹਿਕਾਵੇ ਚ ਆ ਕੇ ਕਿਤੇ ਹੋਰ ਕੋਈ ਨਸ਼ਾ ਨਾ ਲਗਾ ਲੈਣਾ। ਔਰ ਇਹ ਕੋਈ ਅੱਛੀ ਗੱਲ ਨਹੀਂ ਹੈ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸਮਾਜ ਦੇ ਲਈ। ਔਰ ਮੈਂ ਉਹਨਾਂ ਨੂੰ ਪ੍ਰਾਰਥਨਾ ਕਰਦਾ ਕਿ ਜਿਹੜਾ ਆਪਦਾ ਵਿਸ਼ਾ ਨਾ ਹੋਵੇ ਉਸ ਦੇ ਉੱਪਰ ਸਲਾਹ ਦੇਣੀ। ਸਮਾਜ ਚ ਹੋਰ ਕੂਰੀਤੀਆਂ ਪੈਦਾ ਕਰਦਾ ਕਮੀਆਂ ਲੈ ਕੇ ਆਉਂਦਾ। ਔਰ ਇਸ ਲਈ ਮੈਂ মিডিਆ ਨੂੰ ਵੀ ਇਹ ਕਹਿੰਦਾ ਕਿ ਇਹ ਅਜਿਹੇ ਲੀਡਰਾਂ ਦੇ ਇਸ ਤਰ੍ਹਾਂ ਦੇ ਨੀਮ ਹਕੀਮ ਖਤਰੇ ਜਾਨ ਸਲਾਮ ਮਸ਼ਵਰੇ ਵਾਲੇ ਬਿਆਨਾਂ ਤੋਂ ਗੁਰੇਸ਼ ਕਰੋ ਔਰ ਜ਼ਰੂਰ ਬਚਾਓ ਜਨਤਾ ਨੂੰ ਵੀ ਤੇ ਉਸ ਤੋਂ ਬਾਅਦ ਤੁਹਾਨੂੰ ਜ਼ਰੂਰ ਇਹ ਕਹਿ ਦੇਣਾ ਚਾਹੀਦਾ ਕਿ ਇਹ ਨਿੱਜੀ ਵਿਚਾਰ ਨਹੀਂ ਤੇ ਮੈਂ ਇਹੀ ਪ੍ਰਾਰਥਨਾ ਕਰੂੰਗਾ ਉਹਨਾਂ ਪੋਲੀਟੀਕਲ ਪਾਰਟੀਆਂ ਨੂੰ ਵੀ ਕਿ ਨਸ਼ਿਆਂ ਦੀ ਤਰਫ ਜਨਤਾ ਨੂੰ ਇੱਕ ਬਿਮਾਰੀ ਛੱਡ ਕੇ ਦੂਸਰੀ ਬਿਮਾਰੀ ਨਾ ਲਗਾਓ ਅਫੀਮ ਵੀ ਨਸ਼ਾ ਸ਼ਰਾਬ ਵੀ ਨਸ਼ਾ ਔਰ ਬਾਕੀ ਵੀ ਸਭ ਨਸ਼ੇ ਨੇ ਤੇ ਇਸ ਲਈ ਇਹ ਜਿਹੜਾ ਪੰਜਾਬ ਇਹਨੂੰ ਹੋਰ ਇਸ ਤਰ੍ਹਾਂ ਦੇ ਨਸ਼ਿਆਂ ਦੀ तरफ ਨਾ ਲੈ ਕੇ ਜਾਓ ਔਰ ਕਾਂਗਰਸ ਨੂੰ ਬੜੀ ਗਲਤ ਫ਼ਹਮੀ ਹੈ ਕਿ ਉਹਦਾ ਰਾਜ ਆਉਣਾ ਤੇ ਵਿਚਾਰ ਕਰਾਂਗੇ ਇਹੋ ਜਿਹੇ ਲੋਕਾਂ ਦਾ ਪੰਜਾਬ ਦੀ ਜਨਤਾ ਰਾਜ ਲੈ ਕੇ ਕਿਉਂ ਆਉਂ ਜਿਨ੍ਹਾਂ ਨੂੰ ਇਹ ਹੀ ਨਹੀਂ ਸਮਝ ਇਸ ਲਈ ਸਾਡੀ ਇਹ ਪ੍ਰਾਰਥਨਾ ਕਿ ਇਹਨਾਂ ਚੀਜ਼ਾਂ ਤੋਂ ਬੁਰੇਜ਼ ਕਰਨ ਜਿੰਨੇ ਵੀ ਲੀਡਰ ਨੇ ਔਰ ਸੋਚ ਵਿਚਾਰ ਤੋਂ ਬਿਨਾ ਕੋਈ ਗੱਲ ਜ਼ੁਬਾਨ 'ਚੋਂ ਨਹੀਂ ਕੱਢਣੀ ਚਾਹੀਦੀ ਜਿਹੜੀ ਸਮਾਜ 'ਚ ਗਲਤ ਪ੍ਰਭਾਵ ਪਾਉਂਦੀ ਚਿੱਟੇ ਦਾ ਬਦਲ ਅਫੀਮ ਹੈ ਪਹਿਲੀ ਗੱਲ ਤਾਂ ਮੈਂ ਉਹਨਾਂ ਨੂੰ ਵੀ ਪ੍ਰਾਰਥਨਾ ਕਰਦਾਂ ਕਿ ਕਿਸੇ ਨਸ਼ੇ ਦਾ ਕੋਈ ਬਦਲ ਨਹੀਂ ਹੁੰਦਾ ਇਹ ਕੋਈ ਸਾਈਕਾਟ੍ਰਿਸਟ ਹੋਵੇ ਜਾਂ ਮਾਨਸਿਕਤਾ ਦੇ ਵਿਸ਼ੇ ਦਾ ਮਾਹਿਰ ਹੋਵੇ ਉਸ ਤੋਂ ਸਲਾਹ ਲਈ ਜਾ ਸਕਦੀ ਹੈ ਪਰ ਮੈਂ ਜਨਤਾ ਨੂੰ ਵੀ اپੀਲ ਕਰਾਂਗਾ ਕਿ ਇਹਨਾਂ ਲੀਡਰਾਂ ਦੇ ਜਿਹੜਾ ਬਹਿਕਾਵੇ ਚ ਆ ਕੇ ਕਿਤੇ ਹੋਰ ਕੋਈ ਨਸ਼ਾ ਨਾ ਲਗਾ ਲੈਣਾ ਔਰ ਇਹ ਕੋਈ ਅੱਛੀ ਗੱਲ ਨਹੀਂ ਹੈ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸਮਾਜ ਦੇ ਲਈ ਔਰ ਮੈਂ ਉਹਨਾਂ ਨੂੰ ਪ੍ਰਾਰਥਨਾ ਕਰਦਾ ਕਿ ਜਿਹੜਾ ਆਪਦਾ ਵਿਸ਼ਾ ਨਾ ਹੋਵੇ ਉਸ ਦੇ ਉੱਪਰ ਸਲਾਹ ਦੇਣੀ ਸਮਾਜ ਚ ਹੋਰ ਕੂਰੀਕੀਆਂ ਪੈਦਾ ਕਰਦਾ ਕਮੀਆਂ ਲੈ ਕੇ ਆਉਂਦਾ ਔਰ ਇਸ ਲਈ ਮੈਂ মিডিਆ ਨੂੰ ਵੀ ਇਹ ਕਹਿਣਾ ਕਿ ਅਜਿਹੇ ਲੀਡਰਾਂ ਦੇ ਇਸ ਤਰ੍ਹਾਂ ਦੇ ਨੀਮ ਹਕੀਮ ਖਤਰੇ ਜਾਨ ਸਲਾਹ مشوره ਵਾਲੇ بیانات ਤੋਂ ਗੁਰੇਸ਼ ਕਰੋ ਔਰ ਜ਼ਰੂਰ ਬਚਾਓ ਜਨਤਾ ਨੂੰ ਵੀ ਤੇ ਉਸ ਤੋਂ ਬਾਅਦ ਤੁਹਾਨੂੰ ਜ਼ਰੂਰ ਇਹ ਕਹਿ ਦੇਣਾ ਚਾਹੀਦਾ ਕਿ ਇਹ ਨਿੱਜੀ ਵਿਚਾਰ ਨੇ ਤੇ ਮੈਂ ਇਹੀ ਪ੍ਰਾਰਥਨਾ ਕਰੂੰਗਾ ਉਹਨਾਂ ਪੋਲਿਟਿਕਲ ਪਾਰਟੀਆਂ ਨੂੰ ਵੀ ਕਿ ਨਸ਼ਿਆਂ ਦੀ ਤਰਫ ਜਨਤਾ ਨੂੰ ਇੱਕ ਬਿਮਾਰੀ ਛੱਡ ਕੇ ਦੂਸਰੀ ਬਿਮਾਰੀ ਨਾ ਲਗਾਓ ਅਫੀਮ ਵੀ ਨਸ਼ਾ ਸ਼ਰਾਬ ਵੀ ਨਸ਼ਾ ਔਰ ਬਾਕੀ ਵੀ ਸਭ ਨਸ਼ੇ ਨੇ ਤੇ ਇਸ ਲਈ ਇਹ ਜਿਹੜਾ ਪੰਜਾਬ ਇਹਨੂੰ ਹੋਰ ਇਸ ਤਰ੍ਹਾਂ ਦੇ ਨਸ਼ਿਆਂ ਦੀ ਤਰਫ ਨਾ ਲੈ ਕੇ ਜਾਓ ਔਰ ਕਾਂਗਰਸ ਨੂੰ ਬੜੀ ਗਲਤ ਸਮਝੀ ਹੈ ਕਿ ਉਹਦਾ ਰਾਜ ਆਣਾ ਤੇ ਵਿਚਾਰ ਕਰਾਂਗੇ ਇਹੋ ਜਿਹੇ ਲੋਕਾਂ ਦਾ ਪੰਜਾਬ ਦੀ ਜਨਤਾ ਰਾਜ ਲੈ ਕੇ ਕਿਉਂ ਆਉ ਜਿਹਨਾਂ ਨੂੰ ਇਹ ਹੀ ਨਹੀਂ ਸਮਝ ਇਸ ਲਈ ਸਾਡੀ ਇਹ ਪ੍ਰਾਰਥਨਾ ਕਿ ਇਹਨਾਂ ਚੀਜ਼ਾਂ ਤੋਂ ਬੁਰੇਜ਼ ਕਰਨ ਜਿੰਨੇ ਵੀ ਲੀਡਰ ਨੇ ਔਰ ਸੋਚ ਵਿਚਾਰ ਤੋਂ ਬਿਨਾ ਕੋਈ ਗੱਲ ਜ਼ੁਬਾਨ ਚੋਂ ਨਹੀਂ ਕੱਢਣੀ ਚਾਹੀਦੀ ਜਿਹੜੀ ਸਮਾਜ 'ਤੇ ਗਲਤ ਪ੍ਰਭਾਵ ਪਾਉਂਦੀ ਹੈ